ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸ਼ਾਮ ਦਾ ਟਾਈਮ ਹੈ ਜੀ, ਰਹਿਰਾਸ ਸਾਹਿਬ ਦੇ ਜਾਪ ਗੁਰੂ ਘਰਾਂ ਦੇ ਵਿੱਚ ਚੱਲ ਰਹੇ ਜੀ। ਮਿੱਠੀ ਮਿੱਠੀ ਬਾਣੀ ਕੰਨਾਂ ਦੇ ਵਿੱਚ ਪੈ ਰਹੀ ਹੈ ਤੇ ਵਾਹਿਗੁਰੂ ਭਾਈ ਜਿੰਨੇ ਵੀ ਪੰਜਾਬੀ ਆ, ਜਿੱਥੇ ਜਿੱਥੇ ਵੀ ਹੈਗੇ, ਸਾਰਿਆਂ ਦੇ ਦੋ ਟਾਈਮ ਸਵੇਰ ਦੇ ਟਾਈਮ ਜਿਹੜੇ ਆਪਣਾ ਜਪਜੀ ਸਾਹਿਬ ਦੇ ਜਾਪ ਹੁੰਦੇ, ਜਾਪ ਸਾਹਿਬ ਦੇ ਹੁੰਦੇ ਆ, ਪੰਜੇ ਬਾਣੀਆਂ ਦੇ, ਉਹ ਵੀ ਕੰਨਾਂ 'ਚ ਪੈਣ ਸ਼ਬਦ, ਤੇ ਸ਼ਾਮ ਟਾਈਮ ਆਪਣਾ ਰਹਿਰਾਸ ਹੋ ਗਿਆ, ਕੀਰਤਨ ਸੋਹਲਾ ਹੋ ਗਿਆ, ਆਨੰਦ ਸਾਹਿਬ ਹੋ ਗਿਆ ਜੀ, ਇਹਨਾਂ ਦੇ ਵੀ ਜਾਪ ਆਪਣੇ ਕੰਨਾਂ ਦੇ ਵਿੱਚ। ਚਲੋ ਮਤਲਬ ਐਂ ਵੀ ਬੰਦੇ ਤੇ ਇੱਕ ਵਾਰ ਸੁਣਨ ਨਾਲ ਥੋੜ੍ਹੀ ਬਹੁਤੀ ਸੁਮੱਤ ਤਾਂ ਆਉਂਦੀ ਹੈ। ਜੇ ਕੋਈ ਗਲਤ ਕੰਮ ਕਰਦਾ ਹੋਵੇ ਤਾਂ ਉਹ ਇੱਕ ਵਾਰ ਤਾਂ ਝਿਜਕਦਾ ਹੈ ਵੀ ਹਾਂ ਯਾਰ ਵੀ ਮੈਂ ਆਹ ਟਾਈਮ ਚਲੋ ਕਿਤੇ ਵੀ ਚਾਹੇ ਦਿਨ 'ਚ ਵੀ ਕੋਈ ਗਲਤੀ ਕਰਦਾ, ਚਾਹੇ ਸ਼ਾਮ ਟਾਈਮ ਕੋਈ, ਚਾਹੇ ਮੋਰਨਿੰਗ ਟਾਈਮ, ਜੇ ਨਿਤਨੇਮ ਚੱਲਦਾ ਹੋਵੇ ਤਾਂ ਸੇਧ ਜਿਹੀ ਤਾਂ ਇੱਕ ਵਾਰ ਆਉਂਦੀ ਹੈ। ਬਾਕੀ ਬੱਦਲਬਾਈ ਜੀ ਚੱਲੇ ਰਹੀ ਹੈ, ਕਦੇ ਮੀਂਹ ਪੈ ਗਿਆ, ਕਦੇ ਧੁੱਪ ਆ ਗਈ, ਮੌਸਮ ਬੇਮਿਜਾਜ਼ ਹੋਇਆ ਵਾ, ਸਾਉਣ ਦੇ ਸਰਾਟਿਆਂ ਵਾਲਾ ਕੰਮ ਹੋ ਗਿਆ ਜਾਣੀ, ਕਦੇ ਪੈ ਗਿਆ ਕਦੇ ਹਟ ਗਿਆ, ਜਾਣੀ ਹੁੰਮਸ ਜੀ ਪੂਰੀ ਹੋਈ ਵੀ ਹੈ। ਇਸ ਵਾਰ ਜਿਹੜੀ ਗਰਮੀ ਹੈ ਜੀ ਤਕਰੀਬਨ ਤਕਰੀਬਨ ਵਧੀਆ ਹੀ ਨਿਕਲ ਗਈ। ਕਹਿਣ ਦਾ ਭਾਵ ਵੀ ਉਹ ਉਨੀ ਗਰਮੀ ਜੀ ਪਈ ਨਹੀਂ ਹੈਗੀ ਜਿੰਨੀ ਹਰ ਵਾਰ ਪੈਂਦੀ ਹੈ। ਇਸ ਵਾਰ ਤਾਂ ਜੂਨ ਜੁਲਾਈ ਵੀ ਆ ਸਮਝ ਲਓ ਵੀ ਤਕਰੀਬਨ ਤਕਰੀਬਨ ਅੱਧੇ ਤੋਂ ਜ਼ਿਆਦਾ ਲਖੇ ਗਿਆ ਅਤੇ ਉਨੀ ਗਰਮੀ ਹੈ ਨਹੀਂ। ਬਾਕੀ ਹੁਣ ਸ਼ਾਮ ਦਾ ਟਾਈਮ ਹੈ ਜੀ, ਤਿਆਰ ਹੋ ਗਏ, ਤਿਆਰ ਹੋ ਗਏ ਇੱਦਾਂ ਵੀ ਤੁਹਾਨੂੰ ਪਤਾ ਹੀ ਵੀ 3-4 ਦਿਨ ਨਹੀਂ, ਹਫ਼ਤਾ ਹੀ ਹੋ ਚੱਲਿਆ। ਮੈਂ ਕਹਿੰਦਾ ਵੀ ਡੈਡੀ ਨੂੰ ਅਸੀਂ ਚੈੱਕਅਪ ਕਰਵਾ ਕੇ ਲਿਆ ਸੀ ਸੰਦੀਪ ਦੇ ਨੂੰ, ਅਤੇ ਉਹ ਜਿਹੜੀ ਡਾਕਟਰ ਨੇ ਦਵਾਈ ਲਿਖੀ ਸੀ ਉਹ ਦਵਾਈ ਨਾਲ ਥੋੜ੍ਹਾ ਜਿਹਾ ਪਤਾ ਨਹੀਂ ਡੈਡੀ ਦੇ ਕੁਛ ਮਨ ਨੂੰ ਹੋਇਆ, ਰੱਬ ਜਾਣੇ ਕੀ ਚੱਕਰ ਕੀ ਨਹੀਂ। ਵੀ ਸੰਦੀਪ ਨੇ ਮੈਨੂੰ ਪਰਸੋਂ ਚੌਥੇ ਜਿਹੇ ਵੀ ਦੱਸਿਆ ਤਾਂ ਵੀ ਡੈਡੀ ਥੋੜ੍ਹਾ ਜਿਹਾ ਢਿੱਲਾ ਜਿਹਾ ਹੈ। ਉਦੋਂ ਬਾਅਦ ਕਹਿੰਦੀ ਫਿਰ ਡੈਡੀ ਦਾ ਫੋਨ ਆ ਗਿਆ ਸੀ, ਸਹੀ ਹੈ, ਅਤੇ ਇਹਨੇ ਆਪਣਾ ਵੀ ਉਹਨੂੰ ਥੋੜ੍ਹਾ ਜਿਹਾ ਜ਼ਾਹਿਰ ਕਰਤਾ ਵੀ ਮੈਂ ਵੀ ਢਿੱਲੀ ਜਿਹੀ ਚੱਲ ਰਹੀ ਹਾਂ, ਕਿ ਮੌਸਮ ਇੱਦਾਂ ਦਾ ਹੋਇਆ ਵਾ ਵੀ ਚੰਗੇ ਭਲੇ ਸਰੀਰ ਬਿਮਾਰ ਹੋਣ ਵਾਲੇ ਹੋਏ ਪਏ ਆ। ਕੁਛ ਮੱਛਰ ਬਹੁਤ ਹੋ ਗਿਆ ਹੁਣ, ਮੱਛਰ ਤੇ ਭਾਈ ਚਿਕਨਗੁਨੀਆ ਹੋ ਗਿਆ, ਡੇਂਗੂ ਹੋ ਗਿਆ, ਇਹੋ ਜਿਹੀਆਂ ਬਿਮਾਰੀਆਂ ਤੇ ਆਪਣੇ ਨਿਆਣੇ ਸਿਆਣਿਆਂ ਨੂੰ ਬਚਾ ਕੇ ਰੱਖੋ। ਅਤੇ ਉੱਧਰ ਡੈਡੀ ਦਾ ਹੁਣ ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ। ਸੰਦੀਪ ਨੇ ਅੱਜ ਮਨ ਪੂਰਾ ਚੱਕਿਆ ਹੋਇਆ ਵੀ ਡੈਡੀ ਕੋਲ ਜਾਣਾ ਹੀ ਜਾਣਾ ਵੀ ਚਲੋ ਉੱਧਰ ਰੀਤ ਦਾ ਵੀ ਪੜ੍ਹਾਈ ਦਾ ਚੱਕਰ ਹੈ ਵੀ ਉਹਦੀ ਪੜ੍ਹਾਈ ਵੀ ਦੇਖਣੀ ਹੈ। ਅਤੇ ਮੈਂ ਕਿਹਾ ਵੀ ਚੱਲ ਹੁਣ ਨੱਠ ਭੱਜ ਕੇ ਵੀ ਚੱਲ ਆਪਾਂ ਚੱਲਦੇ ਹਾਂ ਵੀ ਸਵੇਰੇ ਸਾਝਰੇ ਵਾਪਸ ਆ ਜਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਜਿਹੜੇ ਹਿਸਾਬ ਨਾਲ ਪੈਕਿੰਗ ਜਿਹੀ ਹੋਈ ਵੀ ਹੈ ਵੀ ਕੋਈ ਚੱਕਰ ਹੋ ਰਿਹਾ। ਹਜੇ ਮੈਂ ਪੁੱਛਿਆ ਹੈ ਨਹੀਂ ਕਿ ਮੈਂ ਜੀ ਹਜੇ ਕਰਕੇ ਆਇਆ ਥੱਲੇ ਕੱਖ ਕੰਡਾ, ਅਤੇ ਇਹ ਫਟਾਫਟ ਡੰਗਰਾਂ ਨੂੰ ਚੋ ਕੇ ਜੀ ਮੈਨੂੰ ਇੰਨਾ ਕੁ ਜ਼ਰੂਰ ਕਿਹਾ ਵੀ ਇਸ਼ਨਾਨ ਕਰਕੇ ਉੱਪਰ ਨੂੰ ਆ ਜਿਓ, ਅਤੇ ਇਸ਼ਨਾਨ ਕਰਕੇ ਮੈਂ ਹੋ ਗਿਆ ਰੈਡੀ ਅਤੇ ਉਹ ਦੋਹੇ ਜਣੀਆਂ ਬੈਠੀਆਂ ਜੀ ਆਪਸ ਦੇ ਵਿੱਚ ਦੁੱਖ ਸੁੱਖ, ਜਠਾਣੀ ਅਤੇ ਦਰਾਣੀ। ਉੱਧਰ ਜੈਸਮੀਨ ਦਾ ਵੀ ਵਿੱਚੇ ਵਿਚਾਰੀ ਦਾ ਉਹਨੂੰ ਗੈਸ ਦੀ ਦਿੱਕਤ ਜਿਹੜੀ ਹੈਗੀ ਹੈ ਜੀ, ਉਹਦੇ ਕਰਕੇ ਉਹਨੂੰ ਪ੍ਰੋਬਲਮ ਕ੍ਰੀਏਟ ਹੋਈ ਹੋ ਰਹਿੰਦੀ ਕੋਈ ਨਾ ਕੋਈ। ਹਾਂ, ਅਤੇ ਉਹਦਾ ਵੀ ਵਿੱਚੇ ਟੈਨਸ਼ਨ ਜਿਹੀ ਹੋਈ ਪਈ ਹੈ ਵੀ ਚਲੋ ਵਾਹਿਗੁਰੂ ਕਿਰਪਾ ਕਰੇ। ਅਤੇ ਹੁਣ ਮੈਂ ਚੱਲਦਾ ਅੰਦਰ ਨੂੰ, ਉੱਧਰ ਦੇਖਦਾ ਵੀ ਹੁਣ ਇਹਨਾਂ ਦੀ ਕਿਆ ਵਾਰਤਾਲਾਪ ਚੱਲਦੀ ਹੈ। ਅਤੇ ਮੇਰਾ ਨਿਆਣੇ ਸਿਆਣੇ ਤਿਆਰ ਬੈਠੇ ਆ। ਵਾਹਿਗੁਰੂ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਵੀ ਸੰਦੀਪ, ਵੈਸੇ ਮੈਂ ਮਨ ਦਿਮਾਗ ਦੇ ਵਿੱਚ ਗੱਲ ਸੋਚਦੀ ਸੀ, ਪਹਿਲਾਂ ਇਹਨੂੰ ਕਹਿ ਦੇਵਾਂ। ਆ ਮੈਂ ਇਹਦੇ ਕੋਲ ਇੰਨੇ ਕੱਪੜੇ ਆ ਵਿੱਕੀ, ਆ ਤੇ ਇੱਕ ਆਹ ਤੋਤਾ ਫਰੀ ਜਾ ਰਿਹਾ ਹੈ ਤੇ ਇੱਕ ਆਹ ਗੁਲਾਬੀ।
ਹੂੰ
ਇਹ ਮੈਨੂੰ ਸੋਹਣਾ ਲੱਗਦਾ।
ਹੂੰ
ਅੰਮਾ ਹੋਈ ਹੈ ਸੋਹਣਿਆਂ ਦੀ, ਇੰਨੇ ਪਏ ਜਿਹੜੇ ਕਿੱਥੇ ਤੋਰਨੇ ਆ ਉਹ?
ਨਹੀਂ, ਅਬ ਤੋਰਨੇ ਤੱਕ ਚਲੋ ਛੱਡੋ,
ਇੱਕ ਤਾਂ ਮੇਰੇ ਕਮਾਣੇ ਵੱਜ ਰਹੇ ਬੀਬੀ ਵਾਲਾ,
ਹੂੰ।
ਲੈ ਲਓ।
ਇੱਕ ਨੀਲਾ ਜਿਹਾ ਕੁੜਤਾ,
ਹੂੰ।
ਹਾਂ,
ਇੱਕ ਉਹ ਜਿਹੜਾ ਮੈਂ ਹੁਣ ਸਵਾ ਕੇ ਲੈ ਕੇ ਆਈ ਇਹਨਾਂ ਨੂੰ, ਰੈੱਡ ਜਿਹਾ ਨਹੀਂ ਸੋਹਣਾ ਲੱਗਦਾ।
ਰੈੱਡ ਜਾਏ
ਫਿਰ ਲੱਤਾਂ ਕਾਹਨੂੰ ਤਾਂ
ਹੈ ਇਹਦੇ ਕੋਲ। ਹਾਂ, ਲੱਤਾਂ ਕਾਤੇ ਤਾਂ
ਵਿੱਕੀ ਨੇ ਧੱਕੇ ਨਾਲ ਦਵਾਤਾ।
ਚੱਲ ਜਿਹੜਾ ਮੈਂ ਸੂਟ ਦਵਾਉਂਦਾ ਵੀ ਧੱਕੇ ਨਾਲ, ਚੱਲ ਕੋਈ ਨਹੀਂ, ਠੀਕ ਆ।
ਇੰਨਾ ਵਧੀਆ ਸੂਟ ਆ। ਹਾਂ, ਇੰਨਾ ਵਧੀਆ ਨਾਲੇ।
ਨਹੀਂ, ਗੱਲ ਸੁਣੋ, ਮੈਨੂੰ ਤੁਸੀਂ ਮੈਨੂੰ ਨਾ ਉਹ ਕਰੋ, ਮੇਰਾ ਪਹਿਲਾਂ ਹੀ ਹੌਲ ਜਿਹਾ ਪੈਂਦਾ ਬਹੁਤ।
ਅੱਛਾ।
ਨਹੀਂ, ਮੈਨੂੰ ਇਹ ਦੱਸ ਵੀ ਮੈਂ ਪਰਸੋਂ ਚੌਥੇ ਜੇ ਤਾਂ ਮੇਰੀ ਤੇਰੇ ਨਾਲ ਜ਼ਿਆਦਾ ਗੱਲ ਹੋਈ ਸੀ ਡੈਡੀ ਪ੍ਰਤੀ, ਉੱਦਣ ਤਾਂ ਤੂੰ ਕਹਿੰਦੀ ਸੀ ਵੀ ਡੈਡੀ ਨੇ ਪ੍ਰਸ਼ਾਦਾ ਛਕ ਲਿਆ, ਠੀਕ ਹੈ।
ਹੂੰ।
ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਤਾਂ ਕਹੀ ਗਏ ਮੈਂ ਬਿਮਾਰ ਨਹੀਂ ਆਪ ਹੈਗੀ, ਡੈਡੀ ਮੈਨੂੰ ਕਹੀ ਜਾਂਦੇ ਮੈਂ ਠੀਕ ਆ।
ਹੂੰ ਹੂੰ
ਇਹ ਤਾਂ ਮੈਨੂੰ ਅੱਜ ਮਨਪ੍ਰੀਤ ਤੋਂ ਪਤਾ ਲੱਗਿਆ ਵੀ ਨਾ ਤਾਂ ਉਹਦੇ ਚਾਹ ਨਾ ਬਿਸਕੁਟ ਖਾ ਰਿਹਾ, ਨਾ ਦਲੀਆ, ਨਾ ਖਿਚੜੀ। ਰੋਟੀ ਤਾਂ ਹੈਗੀ ਨਹੀਂ ਸੀ ਪਹਿਲਾਂ ਖੱਪਦੀ।
ਦਵਾਈ ਦਵਾਈ ਹੋ
ਮੈਂ ਕਹਿ ਤਾਂ ਮੈਂ ਚੱਲ ਖਿਚੜੀ ਖਾ ਲਿਆ ਕਰਿਓ, ਵੀ ਕਈ ਵਾਰ ਰੋਟੀ ਆਪਣੇ ਆਪ ਆਪਣੇ ਚੰਗੇ ਭਲੇ ਦੇ।
ਹੂੰ ਉਹ ਗਰਮੀ ਉਹ ਆਪਾਂ ਨੂੰ ਨਹੀਂ ਹਜ਼ਮ ਹੁੰਦੀ, ਤੁਰਦੇ ਫਿਰਦੇ ਨੂੰ ਤਾਂ ਡੈਡੀ ਤਾਂ ਫੇਰ ਬੈਠਾ।
ਹਾਂ,
ਉਸ ਕਰਕੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਚੱਲ ਦਲੀਆ ਖਿਚੜੀ ਖਾ ਲਿਓ ਹਲਕਾ।
ਹਾਂ,
ਹੁਣ ਕਹਿੰਦੇ ਵੀ ਬਿਸਕੁਟ ਵੀ ਨਹੀਂ ਖਾਪਦੇ। ਹੁਣ ਮੇਰੇ ਹੌਲ ਪੈਂਦਾ ਵੀ ਇੱਕ ਵਾਰ ਮੈਂ ਜਾ ਕੇ ਦੇਖ ਆਵਾਂ, ਮਿਲਣਾ।
ਮਿਲ ਲਵਾਂ।
ਹਾਂ,
ਹੋ ਜਾਂਦਾ ਕੀ।
ਜਾਨ ਵਸਦੀ ਹੈ ਮੇਰੇ ਬਾਪ 'ਚ ਮੇਰੀ
ਸਾਡੀ ਤਾਂ ਬਸਦੀ ਓ ਨਹੀਂ ਹੈਗੀ, ਉਹੀ ਤਿਆਰ ਹੋ ਗਿਆ ਮੈਂ ਤਾਂ, ਮੈਂ ਤਾਂ ਉਹੀ ਤਿਆਰ ਹੋ ਗਿਆ।
ਵੱਸਦੀ ਆ, ਪਰ ਇੱਕ ਗੱਲ ਆ ਪਤਾ ਕਾਤੇ ਹੈ, ਡੈਡੀ ਨਾ ਹਸਪੀਟਲ 'ਚ ਦਾਖਲ ਤਾਂ ਹੈ। ਪਤਾ ਮੈਂ ਜਾਣੀ ਕਿ ਰੋਂਦੀ ਤੀ ਘਰੇ, ਮੰਮੀ ਕਹਿੰਦੀ ਵੀ ਤੇਰੇ ਡੈਡੀ ਦਾ ਦਰਦ ਨਹੀਂ ਹਟਦਾ।
ਕਦ ਦੀ ਗੱਲ ਆ ਇਹ?
ਇਹ 2020 ਦੀ ਗੱਲ ਆ।
ਮੰਮੀ ਦੇ ਹੁੰਦੇ ਦੀ ਗੱਲ ਕਰਦੀ ਆ।
ਅੱਛਾ, ਮੰਮੀ ਦੇ ਟਾਈਮ ਦੇ ਤੇਰੇ ਦੇ।
ਹਾਂ, ਡੈਡੀ ਦਾ ਆਪਰੇਸ਼ਨ ਹੋਇਆ ਤਾਂ ਜਦ ਪੱਥਰੀਆਂ ਦਾ, ਡੈਡੀ ਦੇ ਜਾਣੀ ਕਿ ਦਰਦ ਨਹੀਂ, ਡੈਡੀ ਕਹਿੰਦਾ ਮੇਰੀ ਕੁੜੀ ਨੂੰ ਬੁਲਾ ਦੇ, ਮੇਰੀ ਕੁੜੀ ਨੂੰ ਬੁਲਾ ਦੇ।
ਹਾਂ।
ਮੈਂ ਜਾਣੀ ਕਿ ਹਸਪੀਟਲ 'ਚ ਨਹੀਂ ਤੇ ਜਾਣਾ, ਤੇ ਫਿਰ ਡੈਡੀ ਮੰਮੀ ਨੂੰ ਕਿਹਾ, ਮੈਂ ਕਿਹਾ ਜੋ ਮਰਜ਼ੀ ਹੋਏ, ਤੂੰ ਨਾ ਘਰੇ ਆਈ ਪਰ ਡੈਡੀ ਨੂੰ ਲੈ ਕੇ ਆਈ।
ਹੂੰ।
ਵੀ ਇਹ ਡਾਕਟਰ ਕਹਿਣ ਲੱਗ ਗਏ ਤੇ ਵੀ ਇਹਨੇ ਠੀਕ ਨਹੀਂ ਹੋਣਾ, ਵੀ ਦੇਖ ਲੈ ਡੈਡੀ ਜਦ ਵੀ ਐ ਤਾਂ ਵੀ ਮੈਨੂੰ ਡੈਡੀ ਮੇਰਾ ਠੀਕ ਰਹੂਗਾ।
ਹੂੰ
ਹੁਣ ਤਾਂ ਬਿਮਾਰ ਆ, ਮੇਰੇ ਤਾਂ ਹੀ ਹੌਲ ਪੈਣ ਲੱਗ ਜਾਂਦਾ ਬਹੁਤ ਛੇਤੀ। ਉਹਨੇ ਕਦੇ ਮੈਨੂੰ ਐ ਨਹੀਂ ਕਿਹਾ ਵੀ ਤੂੰ ਮੇਰੀ ਕੁੜੀ ਆ, ਮੇਰਾ ਮੁੰਡਾ ਬੜਾ।
ਹੋ ਜਾਂਦਾ। ਹੂੰ।
ਹੂੰ
ਨਹੀਂ, ਨਾਲੇ ਉਹ ਕੁਦਰਤੀ ਗੱਲ ਆ, ਧੀਆਂ ਦੀ ਨਾ ਬਾਪ ਨਾਲ ਥੋੜੀ ਜਿਹੀ ਜ਼ਿਆਦਾ ਹੀ ਹੋ ਜਾਂਦਾ ਹੈ।
ਮੈਂ ਫਿਰ ਕਈ ਵਾਰ ਸੋਚਦੀ ਵੀ ਮੈਂ ਮੰਮੀ ਨੂੰ ਐਡੀ ਬੜੀ ਗੱਲ ਕਾਹਤੇ ਕਹਿਤੀ ਵੀ ਉਹ ਆਪੇ ਨਹੀਂ ਆਏ।
ਹੂੰ।
ਆਪੇ ਨਹੀਂ ਆਇਆ।
ਮੰਮੀ ਫਿਰ ਪਤਾ ਮੈਨੂੰ ਮਨਪ੍ਰੀਤ ਆ ਗਈ।
ਠੀਕ ਆ, ਉਹਦੀ ਗੱਲ ਆ, ਮੈਂ ਸਮਝ ਗਈ।
ਨਹੀਂ।
ਵੀ ਬਿਮਾਰ ਜਾਂ ਮੰਮੀ ਹੋਈ ਆ, ਮੰਮੀ ਕਿਹੜਾ ਮੁੜ ਕੇ ਆਈ ਆ।
ਅੱਛਾ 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 ਅੱਛਾ।
ਮੈਨੂੰ ਵੀ ਕਹਿ ਸਕਦਾ ਤਾਂ ਵੀ ਤੂੰ ਮੇਰੀ ਘਰ ਵਾਲੀ ਨੂੰ ਲੈ ਕੇ ਗਈ ਤੀ ਡੈਡੀ, ਵੀ ਤੂੰ ਲੈ ਕੇ ਨਹੀਂ ਆਈ ਉਹਨੂੰ ਵਾਪਸ।
ਹਾਂ, ਉਹ ਚੱਲ ਜਦ ਪਤਾ ਕਿਆ ਜਦ
ਮੰਮੀ ਨੇ ਮੈਨੂੰ ਰੋਂਦੇ ਰੋਂਦੇ ਜਦ ਦੱਸਿਆ, ਜਦ ਮਨਪ੍ਰੀਤ ਬਾਹਰ ਤੋਂ ਆਈ, ਕਹਿੰਦੀ ਤੈਂ ਨਾ ਮੈਨੂੰ ਏਡੀ ਬੜੀ ਗੱਲ ਕਹਿਤੀ ਵੀ ਮੇਰਾ ਬਾਪ ਹੋਣਾ ਚਾਹੀਦਾ, ਤੂੰ ਨਾ ਚਾਹੇ ਆਈ,
ਹਾਂ ਹਾਂ
ਵੀ ਤੈਨੂੰ ਮੈਂ ਦੱਸ ਪਿਆਰੀ ਨਹੀਂ ਹੈਗੀ। ਮੈਂ ਕਿਹਾ ਤੂੰ ਪਿਆਰੀ ਆ, ਬਾਪ ਮੈਨੂੰ ਜ਼ਿਆਦਾ ਪਿਆਰਾ।
ਹਾਂ,
ਹੂੰ
ਉਹ ਪਤਾ ਇਮੋਸ਼ਨ ਜਿਹੜੇ ਜੁੜੇ ਹੋਏ ਹੁੰਦੇ ਨਾ, ਆਪਾਂ ਕਿਹਨੂੰ ਕਿਆ ਗੱਲ ਕਹਿਣੀ ਹੈ, ਉਹ ਇਮੋਸ਼ਨ ਹੋਇਆ ਜਾਂ ਇਮੋਸ਼ਨਲ ਹੋਇਆ ਵਾ ਨਾ ਬੰਦਾ, ਫਿਰ ਉਹ ਸਮਝ ਨਹੀਂ ਲੱਗਦੀ ਦਿਮਾਗ। ਉਸ ਟਾਈਮ ਤੂੰ ਸਿਰਫ ਆਪਣੇ ਡੈਡੀ ਪ੍ਰਤੀ ਗੱਲ ਸੋਚ ਰਹੀ ਸੀ, ਆਪਣੇ ਮਾਂ ਬਾਰੇ ਤਾਂ ਉੱਥੇ ਕੁਛ ਵੀ ਨਹੀਂ ਸੀ ਸੋਚ ਰਹੀ ਤੂੰ।
ਹੂੰ।
ਉਹ ਤਾਂ ਸਹੀ ਸਲਾਮਤ ਸੀ, ਤੈਨੂੰ ਡੈਡੀ ਦਾ ਸੀ ਵੀ ਹਾਂ ਵੀ ਮੇਰਾ ਡੈਡੀ ਠੀਕ ਹੋ ਕੇ ਘਰ ਆਉਣਾ ਚਾਹੀਦਾ।
ਬਸ ਬਸ ਬਸ।
ਕਿਹਨੂੰ ਕਿਆ ਗੱਲ ਕਹਿਣੀ ਹੈ, ਇਮੋਸ਼ਨਲ ਬੰਦਾ ਕਦੇ ਵੀ ਨਹੀਂ ਸੋਚਦਾ।
ਹੂੰ
ਹੈਂ, ਅਤੇ ਗੱਲ ਹੈਗੀ ਦੂਸਰੀ, ਜਦ ਕਰੋਨਾ ਕਾਲ ਤਾਂ ਨਾ ਬਹੁਤ ਪਰਿਵਾਰਾਂ ਦੇ ਵਿੱਚ ਤੇ ਜੀਅ ਚਲ ਗਏ, ਚੰਗੇ ਭਲੇ ਚਲ ਗਏ, ਕਈਆਂ ਦੇ ਬਿਮਾਰ ਸੀ ਉਹ ਚਲ ਗਏ, ਅਤੇ ਉਹ ਜਿਹੜੇ ਵਿਛੋੜੇ ਪਏ ਹੋਏ ਉਹ ਸਾਰੀ ਉਮਰ ਤਾਪ ਨਹੀਂ ਆਉਣੇ।
ਹੂੰ ਹੂੰ।
ਕਿਸੇ ਕਈਆਂ ਦੇ ਸਿਆਣੇ ਚਲ ਗਏ, ਜਾਣੀ ਸਿਆਣੇ ਜ਼ਿਆਦਾ ਗਏ ਆ, ਜੰਗ ਵੀ ਚਲ ਗਏ, ਚਲੋ ਵਾਹਿਗੁਰੂ।
ਨਹੀਂ, ਇੱਕ ਗੱਲ ਹੋਰ ਆ ਵੀ ਕਿ ਜਾਂਦੇ ਤਾਂ ਹੁਣ ਵੀ ਆ ਮੰਨ ਕੇ ਚੱਲੀਏ, ਪਰ ਕਰੋਨਾ ਟਾਈਮ ਥੋੜਾ ਜਿਹਾ ਜ਼ਿਆਦਾ ਤੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਤਾਂ
ਹੂੰ
ਇੱਕ ਨਾ
ਆਪਾਂ ਥੋੜਾ ਜਿਹਾ ਦੇਖਦੇ ਤੇ।
ਕਰੋਨਾ ਟਾਈਮ ਨਾ ਜਦ ਇੱਕ ਨਾ ਕਿਸੇ ਨੂੰ ਮੂੰਹ ਨਹੀਂ ਦੇਖਣ ਦੇਣਾ,
ਹੂੰ।
ਹੂੰ
ਜੱਫੀ ਪਾ ਕੇ ਉਹਨੂੰ ਹੱਥ ਲਾ ਕੇ ਆਪਾਂ ਰੋ ਨਹੀਂ ਸਕਦੇ, ਉਹ ਅੰਦਰ ਜ਼ਿਆਦਾ ਗੱਲਾਂ ਰਹਿ ਗਈਆਂ।
ਨਹੀਂ, ਉਹ ਰੋਕਦੇ ਤਾਂ ਹੈ ਨਹੀਂ ਤੇ ਅਸਲ ਵਿੱਚ।
ਰੋਕਦੇ ਤੇ
ਉਹ ਰੋਕਦੇ ਤੇ
ਨਹੀਂ,
ਮੰਮੀ ਨੇ ਤਾਂ ਮੇਰੀ ਨੇ
ਉਹ
ਉਹ ਨਾ,
ਨਾ,
ਤਾਂ ਹੁਣ ਆਪਣੇ ਝੱਲੀਆਂ ਜਿਹੜਾ ਆਪਣਾ ਜਸਵੀਰ ਦਾ ਆੜੀ ਸੀ, ਉਹਦੀ ਮੰਮੀ ਦੀ ਡੈਥ ਹੋਈ ਸੀ ਕਰੋਨਾ 'ਚ, ਕਿਹੜੇ ਹਾਲਾਤਾਂ 'ਚ ਉਹਨਾਂ ਨੇ ਸੰਸਕਾਰ ਕਰਿਆ ਤਾਂ ਦੇਖਿਆ ਤਾਂ ਪੀਪੀ ਕਿੱਟਾਂ ਪਵਾ ਕੇ
ਨਹੀਂ ਉਹ ਤਾਂ ਹਾਂ,
ਹਾਂ
ਮੂੰਹ ਤੱਕ ਨਹੀਂ ਦੇਖਣ ਦਿੱਤਾ ਉਹਨਾਂ ਨੇ, ਸਾਰਾ ਕੁਛ ਵੀ
ਮੈਂ ਉਹੀ ਗੱਲ,
ਮੰਮੀ ਨੂੰ ਜਦ
ਪਰੇ।
ਮੈਂ ਉਹ
ਹਾਂ
ਕਿਹਾ
ਟਾਈਮ ਹੀ ਇਹੋ ਜਿਹਾ ਹੁੰਦਾ ਨਾ।
ਹਾਂ,
ਨਹੀਂ, ਜਦ ਮੰਮੀ ਨੂੰ ਉਹਨਾਂ ਨੇ ਕਿਹਾ ਵੀ ਮੰਮੀ ਦੀ ਮੇਰੀ ਥੋੜੀ ਮਰੀਜ਼ ਦੀ ਡੈਥ ਹੋ ਗਈ, ਮੈਂ 12 ਵਜੇ ਤੋਂ ਤੜਫਦੀ ਫਿਰੀ ਗਈ ਵੀ ਇੱਕ ਵਾਰ ਮੈਨੂੰ ਸ਼ਕਲ ਦਿਖਾ ਦਿਓ ਤੁਸੀਂ, ਬਾਅਦ ਚ ਬੰਨਿਓ। ਉਹਨਾਂ ਨੇ ਜਦੇ ਉਸੇ ਟਾਈਮ ਚਾਦਰ 'ਚ ਬੰਨ ਕੇ ਲਿਫਾਫਾ ਪਾਤਾ ਸੀ, ਆਪਾਂ ਉਹਨਾਂ ਨੂੰ ਐ ਹੱਥ ਨਹੀਂ ਸੀ ਲਾ ਸਕਦੇ। ਜਿੱਦਣ ਅਸੀਂ ਦੂਏ ਦਿਨ ਗਏ, ਸਾਡੇ ਕਿੱਟਾਂ ਪਵਾਤੀਆਂ ਉਹਨਾਂ ਨੇ ਵੀ ਮਰੀਜ਼ ਦੀ ਬਾਡੀ ਅਸੀਂ ਬਾਹਰ ਕੱਢਣੀ ਆ ਫਰਿੱਜ ਤੋਂ, ਤੁਸੀਂ ਕੋਲ ਨਹੀਂ ਖੜ ਸਕਦੇ।
ਉਹ ਜਦ ਦੇਖੋ ਦਹਿਸ਼ਤ ਇਹੋ ਜਿਹੀ ਤੀ, ਬਿਮਾਰੀ ਉਹ ਇੱਦਾਂ ਦੀ ਤੀ।
ਹੂੰ।
ਇੱਕ ਫਿਰ ਪਿੰਡ 'ਚ ਰੋਗ ਤਾ, ਉਹ ਜ਼ਿਆਦਾ ਦੁੱਖ ਖਾ ਗਿਆ।
ਹਾਂ, ਉਹ ਚਲੋ ਕੋਈ ਨਹੀਂ, ਜਦ ਪਤਾ ਕਿ ਡਰ ਇਹੋ ਜਿਹਾ ਪੈ ਗਿਆ ਤਾਂ ਸਾਰਿਆਂ ਦੇ ਮਨਾਂ ਦੇ ਵਿੱਚ, ਚਲੋ ਕੋਈ ਨਹੀਂ, ਉਹ ਮਾੜਾ ਸਮਾਂ ਸੀ।
ਹਾਂ, ਟਾਈਮ ਤਾਂ ਲੰਘ ਗਿਆ।
ਜਦ ਹੁਣ ਕਿਆ ਪਤਾ ਦੇਖ ਤੂੰ ਉੱਥੇ, ਤੂੰ ਵੀ ਜਦ ਉੱਥੇ ਹੋਤੀ, ਮੈਂ ਵੀ ਲਗਭਗ ਮੇਰੇ ਯਾਰ ਦੋਸਤ ਦੀ ਮੰਮੀ ਦੇ ਬ੍ਰੇਨ ਦਾ ਹੋ ਗਿਆ ਸੀ, ਉਹਨੂੰ ਬੁੱਲਾ ਪੈ ਗਿਆ ਸੀ, ਉਹ ਵੀ ਉੱਥੇ ਕਰੋਨਾ ਦੇ ਟਾਈਮ ਦਾਖਲ ਸੀ PGI ਦੇ ਵਿੱਚ। ਅਸੀਂ ਵੀ ਉਹ ਸੰਤਾਪ ਹੰਢਾਇਆ। ਮੈਂ ਆਪਣੀ ਅੱਖੀਂ ਦੇਖਿਆ, ਜਦ ਕੋਈ ਕਰੋਨਾ ਦਾ ਪੇਸ਼ੈਂਟ ਆ ਜਾਂਦਾ ਹੁੰਦਾ ਨਾ, ਸਾਰੀ ਐਮਰਜੈਂਸੀ 'ਚ ਹਫੜਾ ਦਫੜੀ ਪੈ ਜਾਂਦੀ ਸੀ ਡਾਕਟਰਾਂ ਨੂੰ ਵੀ ਜਿਹੜੇ ਹੋਰ ਮਰੀਜ਼ ਆਏ ਵੇ ਉਹਨਾਂ ਨੂੰ ਕਿੱਥੇ ਪਹੁੰਚਾਈਏ, ਜਿਹੜਾ ਕਰੋਨਾ ਵਾਲਾ ਆਇਆ ਉਹਨੂੰ ਕਿੱਥੇ ਪਹੁੰਚਾਈਏ।
ਹਾਂ, ਆਈਸੀਯੂ 'ਚ ਪਹੁੰਚਾ,
ਨਾਲ ਦੀ ਨਾਲ ਉਹਨਾਂ ਨੇ ਸਪਰੇਅ ਕਰਨੀ, ਸਾਰਿਆਂ ਨੂੰ ਨੱਠ ਭੱਜ ਪਾ ਦੇਣੀ, ਅਨਾਉਂਸਮੈਂਟ ਕਰ ਦੇਣੀ ਵੀ ਕਰੋਨਾ ਦਾ ਮਰੀਜ਼ ਆ ਗਿਆ।
ਆਈਸੀਯੂ 'ਚ ਪਹੁੰਚਾ।
ਮੇਰੀ ਅੱਖੀ ਦੇਖਦੀ ਦੇਖਦੀ ਇੱਕ ਬੇਬੇ ਉਤਰੀ, ਐਂਬੂਲੈਂਸ ਆਈ, ਉਹਨਾਂ ਨੇ ਪੂਰੀ ਤਿਆਰੀ ਕਰੀ ਹੋਈ, ਸਾਨੂੰ ਉਹਨਾਂ ਨੇ ਸਾਈਡ ਪਰ ਖੜ੍ਹਾਤਾ ਵੀ ਉੱਥੇ ਖੜ੍ਹ ਜਾਓ ਵੀ ਇੱਕ ਵਾਰ ਸਾਨੂੰ ਪੇਸ਼ੈਂਟ ਨੂੰ ਦੇਖ ਲੈਣ ਦਿਓ। ਬੇਬੇ ਚੰਗੀ ਭਲੀ ਐਂਬੂਲੈਂਸ 'ਚ ਉਤਰੀ, ਉੱਤਰ ਕੇ ਸਟ੍ਰੈਚਰ ਪਰ ਪੈ ਗਈ। ਸਟ੍ਰੈਚਰ ਪਰ ਤੇ ਦੇਖ ਲੈ ਵੀ ਕਿੰਨਾ ਕੁ ਐਮਰਜੈਂਸੀ ਤੇ ਅੰਦਰ ਲਿਜਾਣਾ, ਸਮਝ ਲੈ ਵੀ ਇਹ ਇੱਥੇ ਤੇ ਲੈ ਕੇ ਆਓ ਗੇਟ ਤੱਕ ਇੰਨਾ ਕੁ ਫਰਕ ਹੈ ਅੰਦਰ ਲਿਜਾਣ ਦਾ।
ਹਾਂ।
ਉਹਦੇ ਵਿੱਚੇ ਵਿੱਚ ਬੇਬੇ ਆਪਣੇ ਸਵਾਸ ਪੂਰਾ ਕਰ ਗਈ, ਪਤਾ ਨਹੀਂ ਡਰ ਕੇ ਕਰੇ ਉਹਨੇ, ਰੱਬ ਜਾਣੇ ਕਿਆ ਹੋਇਆ।
ਮੰਮੀ ਵੀ ਡਰੇ ਗਈ। ਦੇਖੋ, ਜਦੋਂ ਮੈਂ ਲੈ ਕੇ ਗਈ ਆ ਮੰਮੀ ਨੂੰ ਖਮਾਣੋ ਤੋਂ, ਮੰਮੀ ਐਨ ਪਿੰਦਰੇ ਯਾਰ ਮਨਪ੍ਰੀਤ ਨਾਲ ਗੱਲਾਂ ਕਰੀਆਂ, ਮੇਰੀ ਮਾਸੀ ਨਾਲ ਕਰੀਆਂ।
ਦੇਖੀ ਪਾਪਾ ਆ ਗਏ।
ਹੂੰ
ਜਦ ਮੇਰੀ ਮੰਮੀ ਨੂੰ ਮੈਂ ਐਂ ਦੱਸਤਾ ਸ਼ਾਮ ਟਾਈਮ 6 ਵਜੇ ਵੀ ਮੰਮੀ ਤੇਰਾ ਕੋਵਿਡ ਦਾ ਟੈਸਟ ਹੋਣਾ, ਉਸੇ ਟਾਈਮ ਮੰਮੀ ਦਹਿਲ ਗਈ, ਕਿਉਂਕਿ ਫੋਨਾਂ ਤੇ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਤੀਆਂ ਵੀ ਐ ਹੋ ਰਹੀਆਂ ਜਿਹੜੇ ਨੂੰ ਕਰੋਨਾ ਮੈਂ ਐਵੇਂ ਸਿੱਟਦੇ ਆ, ਨਹਿਰਾਂ 'ਚ ਸਿੱਟਦੇ ਆ, ਟੋਇਆਂ 'ਚ ਦੱਬਦੇ ਆ।
ਹੂੰ ਸਾਰਾ ਕੁਛ ਹਾਂ ਹਾਂ। ਇਟਲੀ 'ਚ ਜ਼ਿਆਦਾ ਬੁਰਾ ਹਾਲ ਤਾਂ, ਬਾਹਰਲੀ ਕੰਟਰੀਆਂ ਦਾ ਜ਼ਿਆਦਾ, ਆਪਣੇ ਇੱਥੇ ਨਹੀਂ ਤਾਂ ਹੈਗਾ।
ਇਹ ਹਾਂ ਆਹ ਜਾਣੀ ਕਿ ਵੀ ਇੱਕ ਗੱਲ ਹੈ ਵੀ ਬੰਦਾ ਉਹ ਦੇਖ ਦੇਖ ਕੇ ਹੁਣ ਦੇਖੀ ਜਾਂਦੇ ਤੇ ਫੋਨ 'ਚ ਦੇਖੀ ਜਾਂਦੇ ਤੇ ਨਾ ਉਹ ਚੀਜ਼ ਦਿਖੀ ਜਾਂਦੀ ਸੀ।
ਆਪਣੇ ਤਾਂ ਸੰਸਕਾਰ ਕਰੀ ਗਏ। ਇਹਨੂੰ ਚਲਾ ਕੇ ਦੇ ਦੇ ਯਾਰ, ਕਿਆ ਦੇਖਣਾ ਇਹਨੇ। ਹਾਂ, ਹੈਲੋ ਨਮਸਕਾਰ, ਜਾ ਉੱਧਰ ਜਾ, ਹੁਣ ਚਾਚੂ ਕੋਲ ਜਾ ਕੇ ਦੇਖ ਲੈ ਉੱਧਰ।
ਫੇਰ ਉਹ ਤੋਂ ਬਾਅਦ ਉਹ ਦਹਿਲ ਗਈ, ਉਹਨੇ ਮੁੜ ਕੇ ਨਹੀਂ ਮੇਰੇ ਵੱਲ ਦੇਖਿਆ।
ਉਹ ਸਾਰਿਆਂ ਦਾ ਇਹੀ ਕੁਛ ਤਾਂ ਕਰੋਨਾ 'ਚ ਤਾਂ ਜਿਹਦੇ ਨਾਂ ਵੀ ਸੁਣ ਲੈਂਦੇ ਤੇ ਵੀ ਕਰੋਨਾ ਫਲਾਣਾ ਢਮਕਾਣਾ, ਬਸ ਆ ਇੱਕ ਵਾਰ ਤਾਂ ਸਾਰੇ ਪਰਿਵਾਰ ਨੂੰ ਬਿਪਤਾ ਖੜੀ ਹੋ ਜਾਂਦੀ। ਪਾਪਾ ਜੀ ਨੂੰ ਤਾਂ ਕੱਢਤਾ, ਬਾਅਦ 'ਚ ਜਦ ਕਰੋਨਾ ਖਤਮ ਹੋ ਗਿਆ ਤਾਂ ਇੱਥੇ ਅਸੀਂ ਕਦੇ ਇੱਧਰ ਨੂੰ ਨੱਠੀਏ, ਕਦੇ ਉੱਧਰ ਨੂੰ ਨੱਠੀਏ, ਵੀ ਹੁਣ ਕਰੀਏ ਤਾਂ ਕਰੀਏ ਕਿਆ। ਜਦ ਨੂੰ ਇਹ ਟਾਈਮ ਆ ਗਿਆ ਤਾਂ ਵੀ ਘਰੇ ਕੁਆਰੰਟਾਈਨ ਲੱਗ ਗਏ ਤੇ ਕਰਨ ਸਾਰਿਆਂ ਨੂੰ।
ਜੱਜਣ ਮੰਮੀ ਦਾ ਤਾਂ ਸੰਸਕਾਰ ਕਰਿਆ, ਉਹ ਤੋਂ ਬਾਅਦ ਚੈੱਕ ਹੋਣ ਲੱਗ ਗਿਆ ਡੈਡੀ ਦਾ, ਆਹ ਸਰਿੰਦਰ ਦਾ।
ਉਹ ਸਾਰਿਆਂ ਦੇ ਕਰਨਾ ਤਾਂ, ਤੁਹਾਡੇ ਪੜੋਸੀਆਂ ਦੇ ਵੀ ਕਰਨਾ ਤਾਂ ਜਦ ਤਾਂ ਸਾਰਿਆਂ।
ਮੇਰਾ ਨਿਕਲਿਆ ਨਹੀਂ ਜਿਹਨੇ ਜੱਫੀ ਪਾਈ, ਡੈਡੀ ਯਾਰ ਸਰਿੰਦਰ ਦਾ ਕੱਢਤਾ। ਮੈਂ ਹੋਰ ਡਰ ਗਈ ਵੀ ਡੈਡੀ ਤੇ ਤਾਂ ਪਹਿਲੀ ਨਹੀਂ ਉਹ ਹੁੰਦਾ ਸਰੀਰ, ਕਿਉਂਕਿ ਮੰਮੀ ਕਰਕੇ ਡੈਡੀ ਦੇ ਸਰੀਰ ਹੋਰ ਛਿੜਤਾ ਤਾਂ
ਹੂੰ ਉਹ ਹੋ ਜਾਂਦਾ। ਇਹ ਪਤਾ ਕਿਆ ਚੱਕਰ ਆ, ਪਾਪਾ ਜੀ ਨੂੰ ਤਾਂ ਘਰੇ ਕੁਆਰੰਟਾਈਨ ਕਰਿਆ ਤਾਂ ਫਿਰ 7-8 ਦਿਨ ਆਪਣੀ ਡਿਸਪੈਂਸਰੀ ਵਾਲੇ।
ਹੋ ਜਾਂਦਾ।
ਦਵਾਈਆਂ ਵੀ ਕਿਹੜੀਆਂ, ਦਵਾਈਆਂ ਵੀ ਕਿਹੜੀਆਂ ਦੀਆਂ ਅਸਲੀਆਂ, ਜ਼ਿਆਦਾ ਪੈਰਾਸੀਟਾਮੋਲ ਜ਼ਿਆਦਾ ਬਸ ਆਈ ਆ।
ਚਾਤਾ ਪੈ ਗਿਆ ਤਾਂ ਪੈਰਾਸੀਟਾਮੋਲ ਦਿੰਦੇ ਤੇ ਜ਼ਿਆਦਾ ਜਾਂ ਲੌਂਗ ਦਾ ਪਾਣੀ।
ਆ ਡੋਲੋ ਆਈ ਤੇ ਡੋਲੋ ਜਦੇ ਲਾਂਚ ਹੋਈ ਆ ਡੋਲੋ ਨਾ 650 MC ਜਿਹੜੀ ਡੋਲੋ ਜ਼ਿਆਦਾ ਲਾਂਚ ਹੋਈ ਹੈ। ਇੰਨਾ ਕੁ ਇਹ ਦਵਾਈ ਨੇ ਮੈਂ ਕਹਿੰਦਾ ਜੀ ਕਮਾਈ ਕਰੀ, ਪੁੱਛੋ ਹੀ ਨਾ ਕੁਛ। ਜਿਹੜੇ ਫਾਰਮਾਸਿਸਟ ਨੇ ਇਹਨੂੰ ਤੇ ਲਾਂਚ ਕਰਿਆ, ਮੈਂ ਕਹਿੰਦਾ ਕਰੋੜਾਂ ਰੁਪਏ ਰੁਪਇਆ ਕਮਾ ਗਏ ਉਹ ਤਾਂ। ਪਰ ਚਲੋ ਐਂ ਤਾਂ ਜਾਨਾਂ ਵੀ ਬਚਾਈਆਂ, ਚਾਹੇ ਕੁਛ ਵੀ ਆ, ਜਿੰਨੀ ਕੁ ਗੋਲੀ ਖਾਧੀ ਉਨਾ ਕੁ ਤਾਂ ਭਾਈ।
ਤਿੰਨ ਟਾਈਮ ਲੈਂਦੇ ਤੇ ਉਹ
ਹਾਂ, ਸਭ ਤੋਂ ਬੜੀ ਗੱਲ ਵਾ।
ਹਾਂ ਹਾਂ, ਤਿੰਨ ਟਾਈਮ ਗੋਲੀ ਲੈਂਦੇ।
ਗੋਲੀ।
ਤੇ ਉੱਧਰ ਬਾਈ ਗਿਆ ਆ, ਤੇ ਹੁਣ ਆਪਾਂ ਚੱਲੀਏ, ਜਾਣ 'ਚ ਭਲਾਈ ਹੈ।
ਚਲੋ ਚਲੋ, ਫੋਨ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ। ਸੰਦੀਪ ਤੇ ਉਧਾਰੇ ਰੁਪਈਏ ਲੱਤੇ ਹੋਏ ਤੇ ਕੰਗਾਲੀ ਆਈ ਹੈ ਘਰ ਚ, ਉਹ ਲੈ ਕੇ ਆਇਆ ਤੇ ਬਸ ਤੇਰਾ ਫਰਜ਼।
ਨਾ ਗਿਣਨੇ ਤਾਂ ਕਿਆ ਠੀਕ ਹੈ ਹੁਣ।
ਹਾਂ,
ਕੰਗਾਲੀ ਤਾਂ ਮੈਂ ਵੀ ਕੰਗਾਲ ਹੈ, ਮੇਰੇ ਕੋਲ 1400 ਰੁਪਇਆ ਹੈ ਖਾਤੇ 'ਚ, 1400 ਵੀ ਨਹੀਂ ਹੁਣ ਉਹਦੇ 'ਚ ਵੀ ਅੱਜ ਮੈਂ ਖਰਚਿਆ। ਕੰਗਾਲੀ ਤਾਂ ਹੁਣ ਦੇਖਣਾ ਪੈਣਾ।
ਕੰਗਾਲੀ ਬਟੂਏ ਚ ਖਰਚ ਆਪ ਦਿੰਦੇ ਆ ਨਾ, ਉਹ ਸਾਡੇ ਲਾ ਦਿੰਦੇ, ਤੁਸੀਂ ਕੱਢ ਲਏ।
ਹਾਂ ਲੈ, ਅੱਜ ਦੀ ਗੱਲ ਤਾਜੀ ਤਾਜੀ।
ਕਿਆ ਹੋ ਗਿਆ, ਕਿਆ ਹੋ ਹਾਂ
ਖਰਚੇ ਆਪ, ਮੇਰੇ ਪੈਸੇ ਕਿਹਨੇ ਕੱਢੇ ਆ?
ਮੇਰੀ ਜੇਬ ਦੇ ਵਿੱਚ ਪੈਸੇ ਕਿੱਥੇ ਕਿੱਥੇ ਖਰਚੇ ਦੱਸੋ?
ਮੈਂ ਕਿਹਾ ਚੱਲ ਕਿਤੇ ਕੁੜਤੇ ਪਿਆ ਚ ਦੂਜੇ, ਮੈਂ ਕਿਹਾ ਮੈਂ ਨਹੀਂ ਪਾਇਆ ਤਾਂ ਹੁਣ ਮੈਨੂੰ ਤਾਂ ਨਿਕਲੇ ਨਹੀਂ।
ਹਾਂ
ਹਾਂ
ਹਾਂ, ਤੁਸੀਂ ਆਪ ਭੁੱਲ ਜਾਂਦੇ ਆ।
ਫਿਰ ਕਿੱਥੇ ਗਏ ਪੈਸੇ?
ਪਤਾ ਗੱਲ ਕਿਹੜੀ, ਪਰਸੋਂ ਕੱਢੇ ਤੇ ਮੇਰੇ ਬਟੂਏ ਚ ਤੁਸੀਂ ਪਰਸੋਂ।
ਮੈਨੂੰ ਤਾਂ ਲੋੜ ਹੀ ਨਹੀਂ ਤੇ ਮੈਂ ਪਹਿਲਾਂ ਹੀ ਦੱਸਿਆ, ਮੈਂ ਕਿਹੜਾ ਕਿਤੇ ਗਈ ਸੀ।
ਫਿਰ ਅਸੀਂ ਕਿਹਾ ਵੀ ਵਿੱਕੀ ਸਿੰਘ ਨੇ ਸਿਲੰਡਰ ਭਰਾਇਆ।
ਕੱਲ ਜਦ ਮੈਂ ਯਾਰ ਕੱਲ ਮਾਣੇ ਮਾਜਰੇ ਨੂੰ ਗਏ ਸੀ, ਜਦ ਦੇਖਿਆ ਮੈਂ ਬਟੂਏ ਜਿਹਾ ਕੱਢ ਕੇ ਆਉਣ ਲੱਗਾ, ਮੈਂ ਕਿੱਲੇ ਲੈ ਲਿਆ ਵਿੱਚ 200 ਰੁਪਏ ਕੇਵਲ।
ਤੈਂ ਕੱਢੇ ਤੇ
ਉਹ ਬਾਈ ਜੇ ਜੇਬ 'ਚ ਰੁਪਈਏ ਨਹੀਂ,
ਮੈਂ ਕਿੱਥੇ ਦੇਣੇ ਤੇ? ਮੈਂ ਤਾਂ ਪ੍ਰਿੰਸ
ਨਹੀਂ, ਮੈਂ ਕੱਢੇ ਕਿਵੇਂ
ਪਤਾ ਲੱਗਣਾ
ਦਾ
ਤੇਰੇ?
ਚਾਹੀਦਾ ਇਹ।
ਹਾਂ, ਇਹ ਗੱਲ ਸਹੀ ਹੈ, ਇਹ ਗੱਲ ਤੁਹਾਡੀ ਸਹੀ ਹੈ।
ਪਤਾ ਹੈ, ਪਤਾ ਕਿ ਲੱਗਣਾ ਚਾਹੀਦਾ। ਮੈਂ ਵੀ ਸਿਲੰਡਰ ਜਿਹੜੇ ਮੇਰੇ ਕੋਲ ਹੈਗਾ ਤਾਂ 1000 ਰੁਪਇਆ ਉਹਦੇ ਚੋਂ ਭਰਾ ਲਿਆ।
ਇਹ ਤੁਸੀਂ ਕਿਆ ਪਤਾ ਸੀ ਕਿਹਾ ਵੀ ਵਿੱਕੀ ਨੇ ਕੱਢੇ ਹੋਣੇ।
ਨਹੀਂ, ਮੈਂ ਤੁਹਾਡਾ ਬਟੂਆ ਨਹੀਂ,
ਮੈਂ ਤਾਂ ਹੁਣ ਸੋਚਣਾ ਹੀ ਤਾਂ, ਮੈਂ ਕਿਹਾ ਸ਼ਾਇਦ ਵਿੱਕੀ ਲੈ ਗਿਆ ਹੋਣਾ ਭਾਈ ਸਿਲੰਡਰ ਵਾਸਤੇ।
ਗੱਲ ਵੀ ਇਹ ਸੋਚਣੇ
ਨਹੀਂ,
ਮੈਂ ਇਹਨਾਂ ਦਾ ਬਟੂਆ ਕੱਢਿਆ ਜ਼ਰੂਰ ਆ ਵਿੱਕੀ, ਬਟੂਆ ਕੱਢਿਆ ਚਿੱਟੇ ਕੁੜਤੇ ਪਜਾਮੇ 'ਚ, ਸੁਣ ਲਾ, ਉਹਦੇ ਵਿੱਚੋਂ 200 ਰੁਪਏ ਜ਼ਰੂਰ ਕੱਢਿਆ।
ਵਾਲੀ ਆ। ਬਟ ਹਾਂ,
ਮੈਨੂੰ ਐਂ ਦਿਮਾਗ 'ਚ ਆਉਂਦਾ, ਲੈ ਹੁਣ ਮੇਰੇ ਆਏ ਨਹੀਂ ਯਾਦ ਆਉਂਦਾ ਵੀ ਉਹ ਮੈਂ ਖਰਚੇ
ਹੌਲੀ ਹੌਲੀ ਨਿਕਲਣ ਲੱਗ ਜਾਣਾ।
ਪਰ ਆਪਾਂ ਤਾਂ ਜ਼ਰੂਰ ਬਟੂਆ ਵੀਰ ਜੀ ਦਾ ਕੱਢਦੇ ਰੂਹਾਂ ਅਲਮਾਰੀ ਤੇ ਰੱਖ ਦਿੰਦੇ ਆ।
ਕਿੱਥੇ ਆ। ਨਹੀਂ, ਮੇਰੀ ਗੱਲ ਸੁਣ, ਪਹਿਲਾਂ ਮੇਰੇ ਯਾਦ ਨਹੀਂ, ਹੁਣ ਮੇਰੇ ਦਿਮਾਗ 'ਚ ਆਏ ਤਾਂ ਆਉਂਦਾ ਵੀ ਮੈਂ 200 ਰੁਪਏ ਕੱਢੇ ਆ।
ਮੈਂ ਇਹ ਗੱਲ ਮੈਂ ਤੁਹਾਨੂੰ ਦੱਸਦਾ ਜੀ, ਸਾਲ ਡੇਢ ਸਾਲ ਪੁਰਾਣੀ ਗੱਲ ਹੈ। ਮੈਂ ਬਟੂਏ 'ਚ ਪੈਸੇ ਰੱਖਣੇ ਬੰਦ ਕਰਤੇ। ਹਾਂ, ਫਿਰ ਮੈਨੂੰ ਕਹਿੰਦੇ ਇਹ ਬਟੂਆ ਕਾਹਦੇ ਵਾਸਤੇ ਲੱਤਾ, ਜਦ ਜਦ ਰੁਪਈਏ ਹੀ ਨਹੀਂ ਹੈਗੇ ਕੋਈ,
ਵਿੱਕੀ ਸਿੰਘ ਨੂੰ ਅਸੀਂ ਐਂ ਕਹਿੰਦੇ ਆ।
ਵੀ ਜੇ ਰੁਪਈਏ ਨਹੀਂ ਰੱਖਣਾ ਕੋਈ, ਇਹ ਕਾਹਦੇ ਵਾਸਤੇ ਲੱਤਾ ਵਾ? ਜਦ ਵੀ ਜਾਣਾ ਮੇਰੇ ਬਟੂਏ ਕੋਲ ਨੂੰ, ਜਦ ਵਿੱਚ ਕੋਈ ਦਿਖਣਾ ਨਹੀਂ, ਐਂ ਮਾਰ ਦੇਣਾ ਚੱਕ ਕੇ, ਇਹ ਰੱਖਿਆ ਵਾ ਕਾਹਤੇ ਆ?
ਦੀਦੀ ਪੱਕਾ ਫਿਰ ਤੇਤੇ ਹੀ ਨਿਕਲੇ ਹੋਣੇ ਆ, ਹੋਰ ਕਿਹਨੇ ਕੱਢਣੇ ਆਪਣੇ ਘਰ ਚ?
ਹੁਣ ਤਾਂ ਨਹੀਂ, ਹੁਣ ਤਾਂ ਇੰਨੇ ਕੱਢਦੇ ਨਹੀਂ। ਅੱਗੇ ਜੈਸਮੀਨ ਚੱਲ ਜਾਂਦੀ ਹੁੰਦੀ ਸੀ, ਕੱਢ ਲੈਂਦੀ ਸੀ।
ਕੋਈ ਹੋਰ ਹਰ ਪਾਸੇ ਨਹੀਂ ਫਸਾਤੇ, ਮੈਂ ਹੀ ਕਿਤੇ ਫਸਾਤੇ ਹੋਵਾਂ, ਦੇਖ ਤਾਂ ਲੈਣਾ ਚਾਹੀਦਾ ਬੰਦੇ ਨੂੰ। ਨਹੀਂ
ਤੁਸੀਂ ਬੈਠ ਕੇ ਨਾ ਠੰਡੇ ਦਿਮਾਗ ਨਾਲ ਸੋਚੋ।
ਸੁਖਵੀਰ, ਨਹੀਂ ਮੈਂ ਖਰਚੇ ਨਹੀਂ ਕਿਤੇ, ਮੈਨੂੰ ਪਤਾ ਤਾਂ ਹੋਵੇ ਨਾ।
ਆ ਸਾਨੂੰ ਲੋੜ ਹੀ ਨਹੀਂ ਤੇ ਕਾਸੇ ਦੀ, ਪਹਿਲੀ ਤਾਂ ਗੱਲ ਇਹ ਹੈ।
ਪਰ ਮੈਂ ਤਾਂ ਜੇ ਲਾਉਂਗੀ ਤਾਂ ਮੈਂ ਦੀਦੀ ਤੇ ਹੀ ਮੰਗ ਕੇ ਲੈਂਦੀ ਆ, ਉੱਬਲਾ ਤਾਂ ਮੈਂ ਬਾਈ ਤੇ ਤਾਂ ਲੈਂਦੀ ਉਹ ਨਹੀਂ।
ਹਾਂ।
ਇਹਦੇ ਵਿੱਚ ਹੈ ਹੀ ਨਹੀਂ ਵੈਸੇ।
ਚਲ ਪਾਪਾ ਜੀ ਆ ਗਏ, ਉਹਨਾਂ ਨੂੰ ਦੋ ਪ੍ਰਸਾਦਾ ਪਾਣੀ ਤੇ ਅਸੀਂ ਵੀ ਚੱਲਦੇ ਆ ਜੀ ਹੁਣ, ਨਿਕਲਦੇ ਹਾਂ ਹੌਲੀ ਹੌਲੀ ਉੱਧਰ ਨੂੰ।
ਰੀਤ ਫੋਨ ਕੀ
ਬਾਕੀ ਦੇਖਦੇ ਹਾਂ ਜਾ ਕੇ ਕਿਆ ਕਹਿੰਦੇ ਉੱਥੇ ਜਾ ਕੇ, ਕਿਆ ਸਮਾਚਾਰ ਮਿਲਦਾ ਕਿਆ ਨਹੀਂ।
ਕਿਹਨੂੰ ਦੇਖਦੇ ਮੈਂ ਕਿਸੇ ਨੂੰ ਦੇਖਦੇ।
ਰਾਤ ਪਹੁੰਚ ਗਏ ਸੀ ਜੀ ਭਾਂਬਰੀ, ਅਸੀਂ ਪਹੁੰਚੇ ਰਾਤ 9:30 ਵਜੇ ਕਿ ਦਸੇ ਵੱਜ ਗਏ ਤੇ 9:45 ਵਜੇ।
9:45, 9:45।
ਤੇ ਮਿਲੋ ਇੱਧਰ ਡੈਡੀ ਨੂੰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਇੱਧਰ ਬਾਪੂ ਨੂੰ ਵੀ ਮਿਲੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੂੰ ਆਪਣੇ ਭਾਈ ਦਾ ਖਿਆਲ ਰੱਖਦਾ ਨਹੀਂ ਮੈਂ ਦੇਖ
ਪੂਰਾ ਖਿਆਲ ਰੱਖਣਾ, ਰੋਜ਼ ਤਾਂ ਆਉਂਦਾ।
ਰੋਜ਼ ਆ ਊਂ ਵੀ ਖਿਆਲ ਰੱਖ, ਉਹ ਠੀਕ ਤਾਂ ਰਹਿੰਦਾ ਨਹੀਂ ਉਹ।
ਮੈਂ ਕਿਹਾ ਕਾਹਦਾ ਰੱਖ
ਮੈਂ ਹੁਣ ਦੱਸ, ਮੈਂ ਡਾਕਟਰ ਤਾਂ ਹੈ ਨਹੀਂ, ਮੈਂ ਤਾਂ ਆ ਸਕਦਾ, ਇਹਦਾ ਜੀ ਲਵਾ
ਹਾਂ,
ਨਹੀਂ, ਰੰਗ ਅੱਗੇ ਨਾਲ ਦੇਖ ਕਾਲਾ ਨਹੀਂ ਹੋ ਗਿਆ?
ਸਕਦਾ। ਹਾਂ, ਮੈਂ ਜੀ ਲਵਾ ਸਕਦਾ।
ਹੈਂ
ਆਹ ਚੀਜ਼ ਕਾਲੀ ਨਹੀਂ ਹੋ ਗਈ ਅੱਗੇ ਨਾਲ?
ਕਾਲੀ ਕੱਚੇ ਹੈ ਮਾਲਿਆ ਪਾਊਡਰ ਲਾ ਲਈ।
ਚਿੱਟਾ ਹੋ ਜਿਹੜਾ।
ਪਾਊਡਰ ਲਾ ਆ ਲੈ।
ਆ ਪਾਊਡਰ ਲਾ।
ਇੱਕ ਦਾੜੀ ਇਕੱਠੇ ਕਰਕੇ ਵੀ ਲੱਗਦਾ ਉਹਦੇ ਬੇੜ ਫੇਰਦਾ ਤੇ
ਨਹੀਂ, ਕਟਾਈ ਕਰਤੇ ਦੀ ਇਹ
ਹੋਰ ਮੈਂ ਰੱਖਾਂ ਕਿਵੇਂ?
ਬਾਲ ਕਟਾ ਲੈਂਦਾ, ਦਾੜੀ ਕੀ ਕਹਿੰਦੇ ਤੈਨੂੰ? ਦਾੜੀ ਤੇ ਤਾਂ ਗੁੱਤ ਗੁੰਦਣੀ ਤੀ।
ਆਹੋ।
ਇਹ ਕਹਿੰਦਾ ਮੈਂ ਅੰਮ੍ਰਿਤਮਾਨ ਨਾਲ ਤੇ ਪਿੱਛੇ ਆ, ਜਿਹੜਾ ਪੰਜਾਬੀ ਸਿੰਗਰ ਆ ਮਗੈਂਬੋ ਖੁਸ਼ ਹੁਆ ਨਹੀਂ ਹੋਇਆ ਤੇ
ਮਗੈਂਬੋ ਹੋ ਜਾਂਦਾ ਜਦੇ 6 ਮਹੀਨੇ ਬਾਅਦ ਮਗੈਂਬੋ ਬਣ ਜਾਂਦਾ ਆਪਣੇ।
ਨਹੀਂ, ਹੁਣ ਨਹੀਂ ਰੱਖਣ ਦੇ ਬਾਲ ਜੀ।
ਲੈ
ਨਾ ਡੈਡੀ ਜਿਹੜਾ ਉਹ ਡਾਇਲੌਗ ਤਾਂ ਮਗੈਂਬੋ ਖੁਸ਼ ਹੁਆ, ਪਤਾ ਕਿਹਦਾ ਤਾਂ ਉਹ?
ਮੈਨੂੰ ਨਹੀਂ ਪਤਾ
ਸਾਨੂੰ ਕਿਆ ਪਤਾ।
ਮਹੇਸ਼ਪੁਰੀ ਦਾ।
ਹਾਂ, ਅਮਰੀਸ਼ ਪੁਰੀ ਦਾ।
ਕਿਹੜਾ ਹੈ।
ਡੈਡੀ ਨੇ ਐ ਤਾਂ ਫਿਲਮ ਦੇਖੀ ਹੋਣੀ ਆ ਉਹ।
ਦੇਖਿਆ ਜ਼ਰੂਰ ਆ, ਭੁੱਲ ਭੁੱਲ ਗਏ।
ਹਾਂ
ਮਿਸ ਇੰਡੀਆ।
ਸਭ ਕੁਝ ਦੇਖਿਆ,
ਨਾ ਤੂੰ ਬੋਲਦਾ ਢਿੱਲਾ ਜਾਈਏ, ਚੱਕਰ ਕਿਆ ਹੈ?
ਦੇਖਿਆ ਸਾਰਾ ਕੁਛ ਹੈ, ਪਰ ਯਾਦ ਹੈ ਨਹੀਂ।
ਹਾਂ, ਅੱਛਾ, ਭੁੱਲਣ ਲੱਗ ਗਿਆ।
ਢਿੱਲਾ ਹੀ ਆ, ਠੀਕ ਕਿੱਥੇ ਆ?
ਹਾਂ
ਛੱਡਿਆ
ਤਾਂ ਹੀ ਜ਼ਿਆਦਾ ਆ ਗਏ ਆਪਾਂ।
ਹਾਂ,
ਜੇ ਠੀਕ ਹੁੰਦਾ ਵੀ ਨਹੀਂ ਯਾਦ ਕਰਨਾ ਤਾਂ ਇਹ ਤਾਂ ਅੱਟ ਕਢਾੜੀ ਪੱਟ।
ਫੇਰ ਕਿਤੇ।
ਹਾਂ,
ਪਤਾ ਮੈਨੂੰ ਬਾਪੂ ਕਿਆ ਕਹਿੰਦਾ?
ਭਰੇ ਦੇ ਨਾਲ ਭਾਈ।
ਹੈਂ, ਘੰਟਾ ਕੁ ਪਹਿਲਾਂ ਦੀ ਗੱਲ ਹੈ, ਕਹਿੰਦਾ ਸਾਰੀਆਂ ਬਿਮਾਰੀਆਂ ਬਮੂਰੀਆਂ ਜਿਹੀਆਂ ਕਹਿੰਦਾ ਭੱਜ ਜਾਣੀਆਂ, ਕਹਿੰਦਾ ਤੁਸੀਂ ਮੇਰੀ ਬੰਦ ਕਰਤੀ।
ਹਾਂ ਹਾਂ,
ਕਹਿੰਦਾ ਇੱਕ ਪੇਟੀ ਲਿਆ ਦਿਓ, ਕਹਿੰਦਾ ਮੈਨੂੰ ਦੇਖਾਂ ਸਾਲੀ ਕਿਹੜੀ ਬਿਮਾਰੀ ਕਹਿੰਦਾ ਮੇਰੇ ਨੇੜੇ ਵੀ ਆ ਜਾਵੇ।
ਕੋਈ ਵੀ ਨਹੀਂ ਆ ਸਕਦੀ।
ਲੈ ਬਾਪੂ ਵੀ ਗਾਹ ਨਾਲੇ ਤਿਆਰ ਆ।
ਫਿਰ ਐ ਕਰਦੇ, ਇੱਕ ਤੈਨੂੰ ਲਿਆਉਂਦੀ ਆ, ਤੈਨੂੰ ਲਿਆਉਂਦੀ ਆ।
ਨਾ ਮੈਂ ਤਾਂ ਸੁਣੀ ਗਿਆ ਸਾਲ ਨੂੰ।
ਨਹੀਂ ਨਹੀਂ,
ਮੈਨੂੰ ਕਹਾ ਪੇਟੀ ਲਿਆ ਦਿਓ, ਮੈਂ ਉਹਦੇ ਜਦੋਂ ਆਪਣਾ ਥੋੜਾ ਬਹੁਤਾ ਕਰ ਲਿਆ ਕਰੂੰਗਾ ਹੀ।
ਹਾਂ, ਵਾਕਈ ਦਵਾਈ ਹੈ ਇਹ ਕਿਸਮ ਦੀ।
ਹਾਂ
ਹੈਂ
ਦਵਾਈ ਆ,
ਹਾਂ,
ਹਾਂ,
ਨਾ ਹੈ ਤਾਂ ਜੇ ਦਵਾਈ ਦੇ ਤੌਰ ਤੇ ਵਰਤੂਗੇ ਜਿਹਨੂੰ ਤਾਂ ਦਵਾਈ ਹੈ।
ਵਰਤਦੇ ਦਵਾਈ ਕਰਤੀ ਹੈ।
ਨਹੀਂ
ਅੱਖਾਂ ਤਾਂ ਨਾ ਮਿਲਦੀਆਂ ਹੁਣ।
ਉਹ ਤੁਹਾਨੂੰ ਇਹ ਲੱਗਦੇ ਆ।
ਇਹ ਤੁਹਾਨੂੰ ਲੱਗਦੀ ਤਾਂ ਸਾਨੂੰ।
ਇਹ ਆਈ ਕੋਟਾ ਤੋੜ ਆ ਮੇਰੇ ਬੈਠਾ, ਇਹਦੇ ਤੋੜ ਪੀਂਦਾ ਮੈਂ,
ਨਹੀਂ ਚੱਲ ਠੀਕ ਹੈ,
ਹਾਂ
ਇਹਨੂੰ ਪਤਾ ਵੀ ਕਿੰਨੀ ਕੁ ਪੀਂਦਾ।
ਮੈਨੂੰ ਹੁਣ ਫੋਨ ਜਾਂਦੇ ਆ
ਪੀਂਦਾ ਥੋੜੀ ਵਾ।
ਹਾਂ, ਥੋੜੀ ਜਿਹੀ ਆ ਤਾਂ ਥੋੜੀ ਜਿਹੀ ਵੱਧ ਪੀਂਦਾ ਬਾਪੂ ਕਹਿੰਦਾ।
ਵੀ ਡੈਡੀ ਨੂੰ ਰੋਟੀ
ਨਹੀਂ ਥੋੜੀ ਨਹੀਂ ਨਹੀਂ ਨਹੀਂ, ਇੱਧਰ ਤੂੰ ਉਹਦਾ ਲਾਓ ਲਾਠੀ ਨਾ।
ਜੋ ਮਰਜ਼ੀ ਆ ਬਾਪੂ, ਚਾਹੇ ਥੋੜੀ ਪੀਂਦਾ ਚਾਹੇ ਜ਼ਿਆਦਾ ਪੀਂਦਾ, ਕਦੇ ਐ ਨਹੀਂ ਕਿਹਾ ਵੀ ਮੈਂ ਬਿਮਾਰ ਆ।
ਹਾਂ
ਹਾਂ, ਉਹ ਦਵਾਈ ਦੇ ਤੌਰ ਤੇ ਪੀਓ ਤਾਂ ਗੱਲ ਠੀਕ ਕੁਛ ਵੱਖਰੀ ਆ।
ਠੀਕ ਆ, ਉਹ ਆਪਣੀ ਖੁਰਾਕ ਵੀ ਪੂਰੀ ਖਾਂਦਾ ਉਹ।
ਵਧੀਆ ਪੀਓ, ਕਹਿਣ ਦਾ ਭਾਵ ਇਹ ਹੈ ਵੀ ਜੇ ਪੀਣੀ ਹੈ ਦਵਾਈ ਦੇ ਤੌਰ ਤੋਂ ਪੀਓ। ਹੁਣ ਦੇਖੋ ਫੌਜ ਆਪਣੇ ਸਾਰੇ ਦੇਸ਼ ਦੀ ਰੱਖਿਆ ਕਰਦੀ, ਬਾਰਡਰ ਪਰ ਖੜ੍ਹੀ ਹੈ, ਹਰ ਇੱਕ ਜਗ੍ਹਾ ਖੜ੍ਹੀ ਹੈ।
ਹਾਂ
ਉਹਨਾਂ ਨੂੰ ਵੀ ਸਰਕਾਰ ਵੱਲ ਤੇ ਰਿਕਮੈਂਡ ਹੈ ਵੀ ਦਵਾਈ ਦੇ ਤੌਰ 'ਤੇ ਪੀਣੀ ਉਹਨਾਂ ਨੇ।
ਹਾਂ,
ਪੀਣੀ ਵਧੀਆ, ਇਹ ਥੋੜ੍ਹਾ ਵੀ ਇੱਥੇ ਤਾਂ ਜਿਹੜੀ ਆ ਗਈ ਲਿਫਾਫੇ ਵਾਲੀ ਪੀ ਲਈ, ਉਹ ਥੈਲੀ ਵਾਲੀ ਪੀ ਲਈ, ਉਹ ਉੱਥੇ ਤੇ ਦੇਸੀ ਪਿਲਾ ਲਈ, ਉਹ ਫਲਾਣਾ ਮੰਗਾ ਲਈ, ਉਹ ਢਮਕਾਣਾ ਮੰਗਾ ਲਈ, ਉਹ ਤਾਂ ਫਾਇਦਾ ਕਿਆ।
ਨਾ
ਜੇ ਪੀਣੀ ਹਿਸਾਬ ਦੀ ਪੀਓ, ਪੀਓ ਦਵਾਈ ਦੇ ਤੌਰ 'ਤੇ ਵੀ।
ਵਧੀਆ ਚੀਜ਼ ਹੈ, ਵਧੀਆ
ਹਾਂ,
ਹਾਂ,
ਵਧੀਆ ਸਾਨੂੰ ਰਲੀ ਮਾਰਦੇ
ਤੇਰਾ ਮੂੰਹ
ਮੂੰਹ ਦੇਖ,
ਨੇ,
ਨੂੰ ਦੇਖ ਕੇ ਹਾਂ
ਖੜ ਜਾ, ਜੇ ਤੂੰ ਠੀਕ ਐ ਐ ਫਿਰ ਜਦ ਤੂੰ ਰੋਟੀ ਖਾਂਦਾ ਭੋ ਭੋ ਕਾਹਤੇ ਕਰਦਾ?
ਪਤਾ ਹੀ ਨਹੀਂ।
ਉਹੀ ਤਾਂ ਪਤਾ ਨਹੀਂ ਹੈਗਾ ਕਾਹਤੇ ਹੁੰਦਾ।
ਉਹ ਅੰਦਰ ਲੀਵਰ ਨੂੰ ਐ ਕੁਛ ਹੋਇਆ, ਉਹਨੇ ਹੀ ਪਚਾਉਣੀ ਆ।
ਇਹ ਤਾਂ ਹੁਣ ਜਾ ਕੇ ਡਾਕਟਰ ਹੀ ਦੱਸੂਗਾ ਵੀ ਕਿਆ ਪਚਦਾ ਕਿਆ ਨਹੀਂ।
ਹਾਂ,
ਇੱਧਰ ਬਾਪੂ ਕਹਿੰਦਾ ਇਹਨੂੰ ਦਾਖਲ ਨਾ ਕਰਾਇਓ, ਕਹਿੰਦਾ ਹੁਣ ਦਾਖਲ ਪੈਸਾ ਉਹਦਾ ਡਾਕਟਰ ਦੇ ਹੱਥ ਆ।
ਉਹਦਾ ਡਾਕਟਰ ਦੇ ਹੱਥ ਆ ਬਾਪੂ।
ਡਰ ਗਿਆ।
ਕਹਿੰਦਾ ਉਹੀ ਬੰਨ ਦੇਣਾ, ਕਹਿੰਦਾ ਇਹਨੂੰ ਲਿਜਾ ਕੇ ਡਾਕਟਰ ਕੋਲ।
ਗੱਲ ਇਹ ਆ ਬਾਪੂ, ਮੈਂ ਤਾਂ ਦੱਸਿਆ ਹੀ ਨਹੀਂ, ਮੈਨੂੰ ਤਾਂ ਮਨਪ੍ਰੀਤ ਨੇ ਦੱਸਿਆ, ਕਹਿੰਦੀ ਬਿਸਕੁਟ ਵੀ ਖਾਂਦਾ ਤਾਂ ਵੀ ਉਲਟੀ ਕਰਦਾ।
ਉਹ ਮੈਂ ਉਹਦਾ ਫੋਨ ਲਾਇਆ ਤਾ ਜਦ
ਲੈ
ਹੂੰ
ਮੇਰੇ ਕੋਲ ਆਇਆ, ਜਦ ਹੋਇਆ ਇਹ।
ਹੂੰ
ਫਿਰ ਉਹ ਤਾਂ ਦੇਖਦੇ ਆ,
ਆਹ ਦੇਖਿਆ ਉਹਨੇ, ਮੈਂ ਕਿਹਾ ਆਹ ਕੰਮ ਹੈਗਾ, ਸਾਰੇ ਬਿਸਕੁਟ ਖਾ ਲਏ, ਰਹਿ ਗਿਆ ਡੇਢ ਬਿਸਕੁਟ।
ਹੂੰ
ਜਦ ਉਹ ਖਾਣ ਲੱਗਿਆ ਜਦ ਨਾ ਨਾ ਨਿਕਲਿਆ ਨਾ ਬਾਤ ਆ ਕੁਛ।
ਜਦ ਉੱਥੋਂ ਆ ਗਿਆ। ਚੱਲ ਕੋਈ ਨਹੀਂ, ਬਾਕੀ ਪਤਾ ਕਿਆ, ਖਾਓ ਪੀਓ ਉਮਰ ਦੇ ਹਿਸਾਬ ਨਾਲ ਸਾਰਾ ਕੁਛ ਖਾਓ, ਉਹ ਜਿਹੜਾ ਸਾਨੂੰ ਪਚੇ।
ਹਾਂ
ਜਿਹੜਾ ਹੁਣ ਤੇਰਾ ਸਰੀਰ ਨਹੀਂ ਚੱਲਦਾ ਉਹਨੂੰ ਛੱਡ ਬਸ।
ਜਿਹੜਾ ਕਹਿੰਦਾ ਆਪਣੇ ਹਿਸਾਬ ਨਾਲ ਚੱਲਣਾ ਚਾਹੀਦਾ ਬੰਦੇ ਨੂੰ।
ਬਿਲਕੁਲ।
ਖਾਣਾ ਮਨ ਭਾਉਂਦਾ, ਪਹਿਨਣਾ ਜੱਗ ਭਾਉਂਦਾ।
ਉਹ ਮੈਂ ਤਾਂ ਡੈਡੀ ਨੂੰ
ਪਰ ਜੇ ਮਨ ਨੂੰ ਭਾਵੇ, ਇਹ ਨਹੀਂ ਵੀ ਤੁਹਾਡੇ ਇਕੱਲੇ ਮਨ ਨੂੰ ਭਾਵੇ, ਉਹ ਸਾਰਿਆਂ ਦੇ ਮਨ ਨੂੰ ਭਾਵੇ ਜਿਹੜਾ ਤੁਸੀਂ ਖਾਣ ਲੱਗੇ ਹੋਏ ਵੀ ਅਗਲਾ ਕਹੇ ਸ਼ੋਭਾ ਕਰੇ ਵੀ ਹਾਂ ਯਾਰ ਇਹ ਵਧੀਆ
ਮੈਂ ਕਿਹਾ
ਹੁਣ ਵਿੱਚ ਨੂੰ ਠੀਕ ਰਿਹਾ ਡੈਡੀ, ਜੇ ਮੈਂ ਇੱਕ ਵੀ ਗੱਲ ਕਹੀ ਹੋਵੇ।
ਚੀਜ਼ ਖਾਂਦੇ ਆ। ਹਾਂ,
ਹੁਣ ਡਾਊਨ ਹੋਣ ਲੱਗਿਆ, ਹੁਣ ਮੈਨੂੰ ਕਹਿਣਾ ਪੈਂਦਾ।
ਉਹ ਵੀ ਗੱਲ ਠੀਕ ਆ। ਹੁਣ ਜਿਹੜੀ ਆਪਾਂ ਡਾਕਟਰ ਤੇ ਤੋਂ ਦਵਾਈ ਲੈ ਕੇ ਆਏ ਤੇ ਪੈਰਾਂ ਦੀ ਸਵੈਲਿੰਗ ਦੇ ਜਮੀ ਨਹੀਂ ਹੈਗੀ, ਉਹਨੇ ਖਤਮ ਕਰ।
ਉਹ ਪੈਰ ਤੇ ਕਹਿੰਦੇ ਛਾਲਾ ਹੋ ਗਿਆ ਗੁੱਠੇ ਤੇ।
ਉਹ ਤਾਂ ਚੱਲ ਬਰਸਾਤ ਦੇ ਵਿੱਚ ਕਿਤੇ ਰਗੜ ਲੱਗ ਗਈ, ਬਰਸਾਤ ਦੇ ਮੌਸਮ 'ਚ ਹੋ ਜਾਂਦਾ।
ਆ
ਨਹੀਂ ਤਾਂ ਮੈਂ ਨਿੱਕਾ ਜਿਹਾ ਹੁੰਦਾ ਹੀ ਭੰਨ ਦਿੰਦਾ।
ਹੂੰ ਹੂੰ
ਮੈਨੂੰ ਲੱਗਿਆ ਨੀਲਾ, ਮੈਨੂੰ ਵਹਿਮ ਹੋ ਗਿਆ, ਮੈਂ ਕਿਤੇ ਉਹ ਨਾ ਹੋਵੇ।
ਤੂੰ ਕਿਹੜਾ ਕਿੱਥੇ ਇਹੋ ਜਿਹੀ ਜਗ੍ਹਾ ਵੜ ਗਿਆ ਜਾ ਕੇ ਜਿੱਥੇ ਤੇ।
ਮੈਂ ਕਿਹਾ ਮੂੰਹ
ਉਹ ਕਿਆ
ਹਾਂ।
ਮੈਂ ਤਾਂ ਨਹੀਂ ਭੰਨ, ਨਹੀਂ ਤਾਂ ਮੈਂ ਜਦੀ ਭੰਨ ਵਾਲਾ ਕੁਛ ਵੀ ਨਹੀਂ ਹੋਣਾ ਦਾ।
ਪੱਕੇ ਪੱਕੇ ਪਰ ਰਹਿਣਾ। ਹਾਂ, ਚੱਲ ਕੋਈ ਨਹੀਂ।
ਮੈਂ ਬਦਲ ਨਹੀਂ ਦੇਣਾ ਵਾ ਇਹ।
ਇੱਧਰ ਸੁਰਿੰਦਰ ਵੀ ਵਿਚਾਰੀ ਡੈਡੀ ਦੇ ਉਹਦੇ ਚ ਦੁਖੀ ਜਿਹੀ ਬੈਠੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਤੇਰੀ ਮੰਮੀ ਕਿਵੇਂ ਆ?
ਬੀਬੀ ਵਿਚਾਰੀ ਠੀਕ ਹੈ ਭਾਜੀ।
ਠੀਕ ਹੈ ਆ।
ਉਹ ਵੀ ਟਾਈਮ ਭਰਜਾਈ ਠੀਕ ਹੈ।
ਭਰਜਾਈ ਤੇਰੀ? ਚੱਲ ਉਹ ਵੀ ਠੀਕ ਆ।
ਹੁਣ ਤਾਂ ਠੀਕ ਆ, ਭਰਜਾਈ ਆ ਗਈ ਹੁਣ ਵਿਚਾਰੀ ਐਨ ਠੀਕ ਆ, ਖੁਸ਼ ਆ।
ਆ ਰਿਪੋਰਟ ਲੈ ਕੇ ਜਾਣੇ।
ਉਹ ਨਾ ਨਾ ਵਿੱਚ ਜਨ ਹੁਣ ਕਹਿੰਦੀ ਨਹੀਂ ਤੇ ਗਿਰ ਗਈ ਪਤਾ ਨਹੀਂ ਪਤੇ।
ਹਾਂ, ਗਿਰ ਗਏ ਸੀਗੇ ਬਾਥਰੂਮ 'ਚ।
ਹਾਂ ਹਾਂ
ਉਹ ਤਾਂ ਭਾਜੀ ਉਹਨੂੰ ਪਤਾ ਠੀਕ ਹੈ ਨਾ ਠੀਕ ਹੈ ਨਾ, ਮੈਂ ਤਾਂ ਉਰੇ ਬੈਠੀ ਆ।
ਹਾਂ ਹਾਂ ਹਾਂ, ਨਾ ਨਾ, ਤਾਂ ਦੁੱਖ ਸੁੱਖ ਤਾਂ ਤੂੰ ਫੋਨ ਪਰ ਕਰਦੀ ਹੋਣੀ ਹੈ।
ਕਰਦੀ ਆ ਤਾਂ।
ਐ ਤਾਂ ਜਾਏ ਵੀ ਆਉਂਦੀ ਆ, ਮਿਲ ਵੀ ਆਉਂਦੀ ਆ ਦਿਨ ਦਿਨ।
ਹਾਂ ਹਾਂ ਹਾਂ, ਚੱਲ ਕੋਈ ਨਹੀਂ।
ਚਲੋ, ਹੁਣ ਆਉਣਾ ਮੇਰੇ ਭਾਈ ਨੇ, ਬੜੇ ਨਾ ਫੇਰ ਜਾਊਂਗੀ।
ਹੁਣ ਫਿਰ ਆਹ ਦੇਖਦੇ ਹਾਂ ਜੀ ਡੈਡੀ ਦੇ ਹੁਣ ਦੇਖਦੇ ਹਾਂ ਕਿੱਧਰ ਨੂੰ ਲੈ ਕੇ ਜਾਣਾ, ਤਿਆਰੀ ਤੁਰੀ ਜੀ ਕਰਦੇ ਸੀ, ਪ੍ਰਸ਼ਾਦਾ ਪ੍ਰਸ਼ੂਦਾ ਲਈਏ ਛਕ, ਉਹਦੇ ਬਾਅਦ ਮਿਲਦੇ ਤੁਹਾਨੂੰ ਫੇਰ ਹਾਂ ਅਗਲੇ ਵੀਡੀਓ ਦੇ ਵਿੱਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।